3 ਸਾਲ ਲਗਾਤਾਰ ਜਾਣੂ ਹੋਗੇ 13 ਇਲੈਕਸ਼ਨਾਂ ਸੀ ਬਾਜਵਾ ਪਰਿਵਾਰ ਨੇ ਲੜੀਆਂ ਨੇ ਤੇ ਜਿੱਤੀਆਂ ਨੇ ਜਿਹਦੇ ਵਿੱਚ ਅਸੀਂ ਸਾਰਿਆਂ ਨੂੰ ਆਪਣੀ ਜ਼ਿਆਦਾ ਨੇੜਤਾ ਇਸ ਹਲਕੇ ਨਾਲ ਤਾਂ ਸਮਝ ਨਹੀਂ ਆ ਕਿ ਸ਼ੁਰੂ ਤੋਂ ਹੀ ਇਹਨਾਂ ਨੇ ਫਾਊਂਡੇਸ਼ਨ ਬਾਜਵਾ ਪਰਿਵਾਰ ਦੀ ਜਿਹੜੀ ਹੈ ਨਹੀਂ ਇਹਨਾਂ ਨੇ ਰੱਖੀ ਸੀ ਪਿਛਲੀ ਇਲੈਕਸ਼ਨ ਦੇ ਵਿੱਚ ਆਪ 1 ਨੰਬਰ ਤੇ ਰਹੀਏ ਤੇ ਅਕਾਲੀ ਦਲ 2 ਤੇ ਰਿਹਾ ਤੇ ਕਾਂਗਰਸ 3 ਤੇ ਨੰਬਰ ਤੇ ਸੀ ਬਟ ਮੈਨੂੰ ਆਪਣੇ ਸਾਥੀਆਂ ਤੇ ਬਹੁਤ ਮਾਣ ਹੈ ਆਪਣੇ ਵੋਟਰਸ ਤੇ ਬਹੁਤ ਮਾਣ ਹੈ ਕਿ ਮੇਰੇ 2 ਦਿਨ ਮੈ ਲਾਇਏ ਤੇ ਮੇਰੇ ਸਾਥੀਆਂ ਨੇ ਤੇ ਪੂਰਾ 1 ਮਹੀਨਾ ਲਗਾਇਆ ਡਟ ਕੇ ਤੇ ਕਾਂਗਰਸ ਦੀ ਜਿਹੜੀ ਪਾਰਲੀਮੈਂਟ ਦੀ ਕੈਂਡੀਡੇਟ ਸੀ ਹੁਸ਼ਿਆਰਪੁਰ ਕਿਉਂਕਿ ਇਹ ਹਲਕਾ ਜਿਹੜਾ ਇਹ ਹੁਸ਼ਿਆਰਪੁਰ ਪਾਰਲੀਮੈਂਟ ਦੇ ਵਿੱਚ ਹੈ ਯਾਮਨੀ ਗੋਬਰ 36000 ਵੋਟਰ ਵਾਲੇ ਤੋਂ ਜਿੱਤ ਹੋਈ ਤੇ 3 ਨੰਬਰ ਤੋਂ 1 ਨੰਬਰ ਤੇ ਗਏ ਜਿਹੜੀਆਂ 38 ਅਸੈਂਬਲੀ ਹਲਕਿਆਂ ਚ ਅਸੀਂ 18 ਦੀ ਜਗ੍ਹਾ ਤੇ 38 ਦੀ ਗੱਲ ਬਣੇ ਉਹਦੇ ਚ ਇੱਕ ਸੀਨੀਅਰ ਪੁਰਾ ਅਸੈਂਬਲੀ ਹਲਕਾ ਤੇ 2.5 ਸਾਲਾਂ ਚ ਤੁਸੀਂ ਵੇਖੋ ਇੱਥੇ ਪਲਟਾ ਫਿਰ ਗਿਆ ਆਪ ਦਾ ਐਮਐਲਏ 6.5 ਹਜ਼ਾਰ ਵੋਟ ਨਾ ਆ ਰਿਹਾ ਜਿਹੜਾ ਕਿ ਤਕਰੀਬਨ 25-30 ਹਜ਼ਾਰ ਵੋਟ ਦੇ ਲੀਡਾਂ ਚ ਇੱਥੇ ਸੀ ਤੇ ਮੈਨੂੰ ਪੂਰਨ ਆਸ ਹੈ ਕਿ ਆਂਦੇ ਸਾਲਾਂ ਦੇ ਵਿੱਚ ਹੀ ਅਸੀਂ ਇਹ ਜਿਹੜੀ ਆਪ ਦੀ ਸਰਕਾਰ ਇਹਦਾ ਤੇ ਪਲਟਾ ਜਿਹੜਾ ਹੈ ਤੁਸੀਂ ਵੇਖ ਹੀ ਰਹੇ ਹੋ ਈਟ ਲੋਕਾਂ ਦੀਆਂ ਨਜ਼ਰਾਂ 'ਚ ਗਿਰ ਚੁੱਕੇ ਨੇ ਤੇ ਮੈਨੂੰ ਇਹ ਨਜ਼ਰ ਆਉਂਦਾ ਸਿਆਸੀ ਤੌਰ ਤੇ ਕਿ ਬਹੁਤ ਲੰਮਾ ਟਾਈਮ ਹੁਣੇ ਕੱਢਣਗੇ ਇਹਨਾਂ ਦੇ ਆਪਸੀ ਬਹੁਤ ਸਾਰਾ ਲੜਾਈ ਇਹਨਾਂ ਦੀ ਆਪਸੀ ਚੱਲ ਚੁੱਕੀ ਹੈ ਭਗਵੰਤ ਨੂੰ ਹਟਾਉਣ ਦੀ ਆਲਰੇਡੀ ਮੁਹਮ ਚੰਡੀਗੜ੍ਹ ਤੇ ਦਿੱਲੀ ਵਿੱਚ ਚੱਲ ਰਹੀ ਹੈ ਕਿਉਂਕਿ ਬਹਿਸ ਬਨਾ ਕਿ ਭਗਵੰਤ ਨੇ ਢਾਈਆਂ ਸਾਲਾਂ ਦੇ ਵਿੱਚ ਪੰਜਾਬ ਦਾ ਹਰ ਪਾਸੇ ਬੰਲੀ ਤੌਰ ਤੇ ਵੀ ਬਹੁਤ ਭਾਰੀ ਨੁਕਸਾਨ ਕੀਤਾ ਹੈ ਪੰਜਾਬ ਨੂੰ ਆਰਥਿਕ ਤੌਰ ਤੇ ਬਹੁਤ ਕਮਜ਼ੋਰ ਕਰ ਦਿੱਤਾ ਹੈ ਤਕਰੀਬਨ ਢਾਈ ਸਾਲ ਦੀ ਟਰਮ ਦੇ ਵਿੱਚ ਹੀ ਇਹਨਾਂ ਨੇ ਕੋਈ 1.5 ਲੱਖ ਕਰੋੜ ਦਾ ਕਰਜ਼ਾ加ਦ ਦਿੱਤਾ ਹੈ 75 ਸਾਲਾਂ ਸਾਡੇ ਤੇ ਟੋਟਲ ਕਰਜ਼ਾ ਸੀ 24575000 ਇਹਨਾਂ ਨੇ ਤਕਰੀਬਨ 1.5 ਲੱਖ ਕਰੋੜ ਰੁਪਈਆ 20 ਸਾਲਾਂ ਚ ਕਰਜ਼ਾ ਚੁੱਕਿਆ ਇਹ 4 ਕਰੋੜ ਦੇ ਕੋਲ ਇਹਨਾਂ ਨੇ 4 ਲੱਖ ਕਰੋੜ ਦੇ ਕੋਲ ਪੰਜਾਬ ਦਾ ਕਰਜ਼ਾ ਪਹੁੰਚ ਗਿਆ ਕਿਸੇ ਆਦਮੀ ਦੀ ਜ਼ਿੰਦਗੀ ਕਿਸੇ ਆਦਮੀ ਦੀ ਜਾਇਦਾਦ ਪੰਜਾਬ ਚ ਸੀਫ ਨਹੀਂ ਗੈਂਗਸਟਰਸ ਦਾ ਬੋਲਬਾਲ ਹੈ ਹਰ ਪੰਜਵੇਂ ਬੰਦੇ ਨੂੰ ਜਿਹੜਾ ਕੋ ਰੋਟੀ ਪਾਣੀ ਖਾਂਦਾ ਉਹਨੂੰ ਫਰੋਤੀ ਦੇ ਟੈਲੀਫੋਨ ਤੇ ਫਰੋਤੀ ਦੇ ਚਿੱਠੀਆਂ ਆ ਚੁੱਕੀਆਂ ਹਨ ਗੈਂਗਸਟਰ ਇਹ ਸਰਕਾਰ ਭਗਵੰਤਲੀ ਚਲਾ ਰਿਆ ਗੈਂਗਸਟਰ ਚਲਾ ਰਿਆ ਜੇਲਾ ਵਿੱਚੋਂ ਇਹ ਸਰਕਾਰਾਂ ਚਲਦੀਆਂ ਨੇ ਨਸ਼ੇ ਦਾ ਇਨਾ ਵੱਡਾ ਪਰਮਾਰ ਹੈ ਕਿ ਕੇਜਰੀਵਾਲ ਨੇ ਕੱਲ ਕਹੀ ਸੀ ਕਿ 4 ਹਫ਼ਤੇ ਚ ਮੈਂ ਨਸ਼ਾ ਮੁਕਤ ਕਰ ਦੂੰ ਪੰਜਾਬ ਹੁਣ ਇਹ ਹਾਲਾਤ ਨੇ ਕਿ ਪਿਛਲੇ 1 ਹਫ਼ਤੇ ਚ ਰਿਪੋਰਟਡ 14 ਓਵਰਡੋਜ਼ ਨਾਲ ਮੌਤਾਂ ਹੋਈਆਂ 14 ਓਵਰਡੋਜ਼ ਨਾਲ ਮੌਤਾਂ ਹੋਈਆਂ ਤੇ ਇੱਕ ਸ਼ਬਦ ਭਗਵੰਤ ਵੱਲੋਂ ਨਹੀਂ ਇੱਕ ਸ਼ਬਦ ਦੇ ਕਿਸੇ ਮੰਤਰੀ ਕਿਸੇ ਸੰਤਰੀ ਵੱਲੋਂ ਨਾਇਨਾ ਕੋ ਮੈਂ ਅੱਗੇ ਵੀ ਬਿਆਨ ਦਿੱਤੇ ਨੇ ਕਿ ਨਾ ਕੋ ਕੋਈ ਰੋਡ ਮੈਪ ਹੀ ਹੈ ਨਹੀਂ ਕਿਉਂਕਿ ਇਸ ਟਾਈਮ 'ਚ ਜਿਹੜੀ ਵਾਰਡ ਹੈ ਇਹ ਖੁਦ ਹੀ ਇਹ ਰੜੇ ਨੇ ਸਾਰੀ ਇਹਨਾਂ ਦੀ ਪੁਲਿਸ ਫੋਰਸਸ ਦੀ ਖੁਦ ਨਸ਼ੇ ਦਾ ਜਿਹੜਾ ਇੰਨਾ ਵੱਡਾ ਪਰਮਾਰ ਹੈ ਜਿੰਨਾ ਚਿਰ ਪੋਲੀਟੀਕਲ ਕਲਾਸ ਤੇ ਪੁਲਿਸ ਦੀ ਬਕਾਇਦਾ ਤੌਰ ਇਹਦੇ ਵਿੱਚ ਸਹਿਮਤੀ ਨਾ ਹੋਏ ਤਾਂ ਨਸ਼ਾ ਇਡੇ ਵੱਡੇ ਪੈਮਾਨੇ ਤੇ ਵਿਕ ਨਹੀਂ ਸਕਦਾ ਮੇਰਾ ਡਾਇਰੈਕਟ ਚਾਰਜ ਹੈ ਭਗਵੰਤ ਕਿ ਭਗਵੰਤ ਤੇ ਭਗਵੰਦੇ ਜਿਹੜੇ ਕੁਲੀਕਸ ਨੇ ਇਸ ਪੋਸਟ ਮੈਂ ਸਮਝਣਾ ਜਿਹੜੀ ਸਾਰਨੋਂ ਸਾਡੀ ਪੰਜਾਬ ਨੂੰ ਸਾਡੀ ਜਵਾਨੀ ਤਬਾਹ ਕਰ ਗਈ ਉਹਦੇ ਵਿੱਚ ਸਿੱਧੇ ਤੌਰ ਤੇ ਇਹ ਦੋਸ਼ੀ ਨਹੀਂ ਸਕਦਾ ਇਹ ਕੋਈ ਦੂਜੀ ਵਾਰ ਹੋਇਆ ਜਦੋਂ ਜਿਲੰਦਰ ਦੀ ਪਹਿਲੀ 1 ਸਾਲ ਪਹਿਲੇ ਲੋਕ ਸਭਾ ਦੀ ਬਾਈਪੋਲ ਹੋਈ ਚੌਧਰੀ ਸੰਤੋਖ ਸਿੰਘ ਦੀ ਮੌਤ ਤੋਂ ਬਾਅਦ ਇਮੀਡੀਏਟਲੀ ਇਲੈਕਸ਼ਨ ਜਿੱਤਣ ਤੋਂ ਬਾਅਦ ਆਪ ਵਾਲਿਆਂ ਨੇ ਫੇਰ ਏਟਵਦਾ ਹੁਣ ਆ ਪਾਰਲੀਮੈਂਟ ਦੀਆਂ ਸਾਰੀਆਂ ਸੀਟਾਂ ਹਰਨ ਤੋਂ ਬਾਅਦ ਫੇਰ ਏਟਵਦਾ ਸਾਫ ਤੌਰ ਤੇ ਹੈ ਕਿ ਪੰਜਾਬ ਦੇ ਗਰੀਬਾਂ ਦੇ ਨਾਲ ਇਤਰੁਕ ਮਾਰੇ ਨੇ ਕਾਰੋਬਾਰ ਕੋਈ ਚੱਲ ਨਹੀਂ ਪਾ ਰਹੇ ਵੱਡੇ ਪੈਮਾਨੇ ਤੇ ਕੱਟ ਲੱਗ ਰਹੇ ਬਿੱਲ ਆਣੇ ਸ਼ੁਰੂ ਹੋ ਗਏ ਨੇ ਵੱਡੇ ਬਿੱਲ ਜਿਹੜੇ ਨੇ ਇਸ ਟਾਈਮ ਲੋਕਾਂ ਨੂੰ ਆ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਸੋ ਇਹ ਗਵਰਨਮੈਂਟ ਨਾਲ ਦੀ ਤਾਂ ਕੋਈ ਈਜ਼ੀ ਹੈ ਨਹੀਂ ਇਹਨਾਂ ਦਾ ਤੇ ਆਪਣਾ ਕਰੰਟ ਡਾਊਨ ਹੋਇਆ ਬਾਦਸਾਹ ਹਕੂਮਤ ਮੈਂ ਤੇ ਜਲੰਧਰ ਵਾਸੀਆਂ ਨੂੰ ਇਹ ਬੇਨਤੀ ਕਰਨੀ ਮੇਰੀ ਅਪੀਲ ਹੈ ਕਿ ਮੰਜਾ ਲੈ ਕੇ ਆ ਰਿਹਾ ਹੈ ਤਾਂ ਬਿਆਨ ਸੀ ਕਿ ਮੈਂ ਮੰਝਾ ਲੈ ਕੇ ਉੱਥੇ ਆ ਰਿਹਾ ਮੈਂ ਕਹਿੰਦਾ ਮੰਝੇ ਸੁਮੇਤੀ ਇਹਨੂੰ ਚੁੱਕ ਕੇ 10 ਜੁਲਾਈ ਤੇ ਆਨੇ ਵਾਲੀ ਥਾਂ ਪਚਾਦੋ ਤੁਸੀਂ ਸਮਝਦੀ ਉਹ ਜਿਹਦੇ ਨੂੰ ਪਜਾਨ ਦੀ ਲੋੜ ਹੈ ਇਹਨਾਂ ਤੋਂ ਅਸੀਂ ਛੁਟਕਾਰਾ ਲਈਏ ਪੰਜਾਬ ਨੇ ਜੇ ਛੁਟਕਾਰਾ ਲੈਣਾ ਇੱਥੇ ਆਪ ਦਾ ਕੈਂਡੀਡੇਟ ਨਹੀਂ ਸਿੱਧੇ ਤੌਰ ਤੇ ਜੇ ਤੁਸੀਂ ਚਾਹਦੋ ਕਿ ਭਗਵੰਤ ਦੀ ਛੁੱਟੀ ਕੀਤੀ ਤੇ ਇਸ ਇਲੈਕਸ਼ਨ ਦੇ ਵਿੱਚ 10 ਜੁਲਾਈ ਵਾਲੇ ਦਿਨ ਟਕਾ ਕੇ ਮੰਜੋ ਇਹਨਾਂ ਆਪ ਵਾਲਿਆ 15000 ਨੇ ਇਹਨਾਂ ਨੂੰ ਵੋਟ ਪਈਏ ਫੇਰ ਇਹ ਤਰੋਹ ਕਰਨ ਵਾਸਤੇ ਝੂਠ ਬੋਲਣ ਵਾਸਤੇ ਔਰਤਾਂ ਨੂੰ ਕਿਹਾ ਹੀ ਹਜ਼ਾਰ-ਹਜ਼ਾਰ ਰੁਪਈਆ ਤਾਂ ਕਿ ਚਵਾਨੀ ਨਹੀਂ ਕਿਉਂ ਦਿੰਦੀ ਬੁਢਾਪਾ ਪੈਨਸ਼ਨਾਂ ਚ ਕਿਹਾ ਸੀ 12500 ਤੋਂ 2500 ਕਰਾਂਗੇ ਕਿਸੇ ਨੂੰ ਕੁਝ ਨਹੀਂ ਮਿਲਿਆ ਕੱਚੇ ਕੋਠਿਆਂ ਦਾ ਕੁਝ ਨਹੀਂ ਮਿਲਿਆ ਸ਼ਗਨ ਸਕੀਮ ਕਿਸੇ ਨੂੰ ਕੁਝ ਨਹੀਂ ਮਿਲੀ 25% ਆਟਾ ਦਾਲ ਦੀ ਸਕੀਮ ਚ ਕੱਟ ਲਾ ਦਿੱਤਾ ਗੰਦਗੀ ਇੰਨੀ ਭਰੀ ਹੈ ਤੁਸੀਂ ਜਲੰਧਰ ਤੇ ਜਾ ਕੇ ਵੇਖੋ ਕਾਉਂਸਲ ਕੰਪਲੀਟਲੀ ਜਲੰਧਰ ਦੀ ਕਾਉਂਸਲ ਫੇਲ ਹੋ ਚੁੱਕੀ ਇੰਨੀ ਭਾਰੀ ਗੱਦਗੀ ਹੈ ਇੰਨੀ ਵੱਡੇ ਪੈਮਾਨੇ ਤੇ ਗੁੰਡਾਗਰਦੀ ਹੈ ਤੇ ਜਿਹੜੇ ਇਹਨਾਂ ਦੇ ਦੋ ਐਮਪੀ ਤੇ ਐਮਐਲਏ ਛੱਡ ਕੇ ਗਏ ਨੇ ਸਾਰਿਆਂ ਨੂੰ ਵੱਧ ਨਸ਼ਾ ਉਹ ਵਕਾੰਦੇ ਰਹੇ ਮੇਰਾ ਤੁਹਾਡੇ ਇਹ ਤੁਹਾਡੇ ਟੀਵੀ ਚੈਨਲ ਤੇ ਗੱਲ ਕਹਿਣੀ ਹੈ ਕਿ ਜਿਹੜੇ ਇਹਨਾਂ ਦੇ ਦੋ ਨੁਮਾਇੰਦੇ ਇੱਕ ਐਮਪੀ ਸੀ ਤੇ ਇਹਨਾਂ ਨੂੰ ਛੱਡ ਕੇ ਭਾਜਪਾ ਚੋਂ ਲੜਿਆ ਤੇ ਜਿਹੜਾ ਇੱਕ ਐਮਐਲਏ ਸੀ ਜਿੱਤੇ ਹੁਣ ਇਲੈਕਸ਼ਨ ਹੋ ਰਹੀ ਹੈ ਸਾਰਾ ਨਸ਼ੇ ਦਾ ਕਾਰੋਬਾਰ ਤੇ ਜਿੰਨਾ ਜੂਏ ਦਾ ਕਾਰੋਬਾਰ ਸੀ ਦੜੇ ਤੇ ਸਟੇ ਦਾ ਇਹ ਦੋ ਬੰਦੇ ਚਲਾਉਂਦੇ ਸੀ ਤੇ ਦੱਸੋ ਇਹਨੂੰ ਵੋਟ ਕਿਹੜੀ ਗੱਲ ਨੂੰ ਆਪਾਂ ਪਾਣੀ ਕਿ ਆਪਾਂ ਆਪਣੇ ਬੱਚੇ ਸੇਫ ਰੱਖਣੇ ਨੇ ਕਿ ਨਾ ਬੰਦਿਆਂ ਦੇ ਹੀ ਅਸੀਂ ਇਹਨਾਂ ਦਾ ਮਜ਼ਾਕ ਹੀ ਬਣਾ ਲੈ ਕੇ ਜਦੋਂ ਮਰਜੀ ਜਿਹੜੀ ਮਰਜੀ ਪਾਰਟੀ 'ਚ ਆ ਜਾਣ ਜੇ ਜੋ ਲੁੱਟ ਘੁੱਟ ਕਰਨ ਜਿਹੜੀ ਮਰਜੀ ਚਲੇ ਜਾ ਤੇ ਜੇ ਲੋਕ ਚਾਹੁੰਦੇ ਨੇ ਪੱਕੇ ਤੌਰ ਤੇ ਭਗਵੰਤ ਤੋਂ ਤੇ ਇਹਦੀ ਸਰਕਾਰ ਤੋਂ ਖੜਾ ਜੱਡਾਣਾ ਮੈਂ ਕਹਿੰਦਾ ਬਹੁਤ ਵਧੀਆ ਮੌਕਾ ਆ ਗਿਆ ਜਲੰਧਰ 'ਚੋਂ ਮੰਜੇ ਸਵੇਤੀ ਇਹਨੂੰ ਝੁੱਕੇ ਕੱਲੀਆ ਇਹ ਜਿਹੜਾ ਕਹਿੰਦਾ ਮੰਜਾ ਡਾਣ ਆਇਆ ਇਹਦਾ ਮੰਜਾ ਨਾਲ ਹੀ ਇਹਦਾ ਚੁੱਕ ਕੇ ਆਨੇ ਵਾਲੀ ਥਾਂ ਤੇ ਖੜੀ ਏ ਸੋ ਦੈਟ ਇਹਨਾਂ ਦਾ ਕੰਮ ਨਿਭੜੇ ਤੇ ਪੰਜਾਬ ਨੂੰ ਇਹ ਜਿਹੜਾ ਹੈ ਸੁੱਖ ਦਾ ਸਾਥ ਮਿਲ ਸਕੇ